ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਅਰਦਾਸ ਸਿਕਉ ਓੰਕਾਰ ਸੇ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵੰਤ ਜੀ ਸਹਾਇ ਵਾਹਿਗੁਰੂ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵੰਤ ਜੀ ਸਮਰ ਕਾ ਗੁਰੂ ਨਾਨਕ ਦੇਵ ਜੀ ਆਏ ਫਿਰੰਗੁਰੂ ਤੇ ਅਮਰਦਾਸ ਰਾਮਦਾਸ ਸੋਈ ਸਹਾਇ ਅਰਜਹ ਗੋਵਿੰਦ ਨਾਥ ਸੰਬੋਧ ਸ੍ਰੀ ਹਰਦਾਸ ਜੀ ਸ੍ਰੀ ਹਰਕ੍ਰਿਸ਼ਨ ਜੀ ਤੇ ਆਈ ਹੈ ਜਿਸ ਰਿਠੇ ਸਭ ਨੂੰ ਜਾਏ ਗੁਰੂ ਤੇਗ ਬਹਾਦਰ ਸਮਰਿਆ ਕਰਾਉਣ ਦੇ ਆਵੇ ਤਾਈ ਸੋਥਾ ਜੀ ਸਹਾਇ ਦਸਵੇਂ ਪਾਤਸ਼ਾਹ ਸਭ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੋਥਾ ਜੀ ਸਹਾਇ ਦਸਹੀ ਪਾਤਸ਼ਾਹ ਜੀ ਦੀ ਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜੀਆਂ ਦੇ ਪਾਠ ਦਰਸ਼ਨ ਰਜ਼ਾਰ ਦਾ ਧੰਤਰ ਖਾਲਸਾ ਜੀ ਸਾਬੋ ਲੋ ਜੀ ਵਾਹਿਗੁਰੂ ਸਤਿਗੁਰਾਂ ਦੇ ਪੰਜ ਪਿਆਰੇ ਚਾਰ ਸਾਹਿਬਜ਼ਾਦੇ 40 ਮੁਕਤੇ ਹਟੀਆਂ ਜਪੀਆਂ ਤੁਪੀਆਂ ਜੁਨਾ ਨਾਮ ਜਪਿਆ ਬਣ ਛਕਿਆ ਦੇਖ ਚਲਾਈ ਤੇਗ ਵਾਹੀ ਦੇਖਣ ਕੇ ਅੰਡਟ ਕੀਤਾ ਜੀ ਤੇ ਨਾ ਪਿਆਰਾਂ ਖ ਪਿਆਰਾਂ ਦੀ ਪਵਿੱਤਰ ਨੇਕ ਕਮਾਈ ਦਾ ਧੰਤਰ ਖਾਲਸਾ ਜੀ ਸਾਬੋ ਲੋ ਜੀ ਵਾਹਿਗੁਰੂ ਜਿਨਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਤੇ ਬੰਦ ਬੰਦ ਕਟਾਏ ਬੋਪਰ ਲਹਾਏ ਚਰਖੜੀਆਂ ਤੇ ਚੜੇ ਤਨ ਆਰਿਆਂ ਨਾਲ ਜਰਾਏ ਕੇ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਕਰਨੇ ਹਾਰਿਆ ਸਿੱਖੀ ਕੇਸਾਂ ਸਵਾਸਾਂ ਸੰਗ ਨਿਵਾਹਿਤ ਨਾ ਵਰਤਮਾਨ ਸਮੇਂ ਦੇ ਸਰਬੱਤ ਸ਼ਹੀਦ ਸਿੰਘ ਸੂਨੀਆ ਮਹਾਂਪੁਰਖਾਂ ਮਰ ਜੀਵੜੇ ਸਿੱਖਾਂ ਬੱਚਿਆਂ ਦੇ ਪੁੱਤਰ ਨੇ ਕਮਾਈ ਦਾ ਧਿਆਨ ਤਰ ਖਾਲਸਾ ਜੀ ਸਭ ਬੋਲੋ ਜੀ ਪੰਜਾਂ ਤਖਤਾਂ ਸਰਬੱਤਰ ਗੁਰਦੁਆਰਿਆਂ ਦਾ ਧਿਆਨ ਤਰ ਖਾਲਸਾ ਜੀ ਸਭ ਬੋਲੋ ਜੀ ਪ੍ਰਤਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਜਿਤਿਆਵੇ ਨਾਮ ਚਤ ਤਾਵਨ ਕਾ ਸਤਕਾ ਸਭ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਤਿਆ ਰਿਆਇਤੋ ਦੇਵ ਤੇ ਇਕ ਪਤੀ ਵਰਤ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ ਵਾਹਿਗੁਰੂ ਏਕਾਲ ਕਤ ਵਾਹਿਗੁਰੂ ਆਪ ਜੀ ਕੇ ਸਿੱਖਾਂ ਨੂੰ ਬਖਸ਼ੂ ਜੀ ਸਿੱਖੀ ਧਾਨ ਕੇਸ ਧਾਨ ਰਹਿਗਮ ਸੋਧਾਨ ਪ੍ਰਸਾਦ ਧਾਨ ਧਨ ਸੋਧਾਨ ਨਾਮ ਧਾਨ ਸ੍ਰੀ ਅਮਰ ਸਤਜ ਜੀ ਕੇ ਦਰਸ਼ਨ ਇਸ਼ਨਾਨ ਤੁਮ ਕੇ ਚਲਦੇ ਬੰਦੇ ਜੁਗ ਜਗਤਲ ਤੁਮਕਾ ਜੈਕਾਰ ਖਾਲਸਾ ਜੀ ਸਹਬੋ ਲੋ ਜੀ ਵਾਹਿਗੁਰੂ ਆਪ ਜੀ ਕੇ ਸਿੱਖਾਂ ਦਾ ਮਾਨ ਨੀਵਾ ਮਤ ਉੱਚੀ ਮਰਬਤੇ ਰੱਖੇ ਆਪ ਕਾਲਪਤਵਾਈ ਗੁਰੂ ਜੀ ਸ੍ਰੀ ਨਨਕਾਣਾ ਸਾਹਿਬ ਤੋਂ ਲੈ ਕੇ ਹੋਰ ਬੇਅੰਤ ਗੁਰਦੁਆਰੇ ਗੁਰਧਾਮ ਜਿਨ੍ਹਾਂ ਨੂੰ ਸਤਪੰਤ ਤੋਂ ਛੋੜਿਆ ਗਿਆ ਹੈ ਤਿਨਾਂ ਦੇ ਖੁੱਲੇ ਦਰਸ਼ਨ ਸੇਵਾ ਸੰਭਾਲ ਦਾ ਧਨ ਪਿਆਰੇ ਖਾਲਸਾ ਜੀ ਰਮਕਸ਼ੋ ਇਹਨਾਂ ਮਾਨਿਆਂ ਦੇ ਮਾਨ ਸਤਗੁਰੂ ਨੇ ਤਾਣਿਆਂ ਦੇ ਤਾਨ ਸਤਗੁਰੂ ਨੇ ਉਤਰਿਆਂ ਦੀ ਓਟ ਸਤਗੁਰੂ ਧਨ ਗੁਰੂ ਨਾਨਕ ਦੇ ਮਹਾਰਾਜ ਤੁਮ ਤੁਮ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੁਮ ਗੁਰੂ ਗੰਚੇ ਮਹਾਰਾਜ へ ਅਕਾਲ ਪੁਰਖ ਵਾਹਿਗੁਰੂ ਜੀਓ ਆਪ ਜੀ ਕੇ పాਕ ਪੈਰ ਤੇ ਤੁਹੇ ਸੱਚੇ ਚੰਨਾਂ ਕਮਲਾਂ ਬਿਖੇਰ ਅਰਦਾਸ ਬੇਨਤੀ ਹੈ ਦਾਤਾਰ ਪਾਤਸ਼ਾਹ ਆਪ ਜਾਣੀ ਜਾਣ ਸਮਰਾਤ ਦਾਤਾਰ ਪਾਤਸ਼ਾਹ ਹੋ ਪਾਤਸ਼ਾਹ ਜੀ ਉਦਮ ਮਤ ਪ੍ਰੋ ਅੰਤਰਜਾਮੀ ਜਿਉਂ ਪ੍ਰੇਰਣਾ ਤਿਉਂ ਕਰਣਾ ਦੇ ਮਹਾ ਬਾਪੂ ਅਨਸਾਰ ਪਾਤਸ਼ਾਹ ਜੀ ਆਪ ਜੀ ਕੇ ਦਰ ਘਰ ਦੇ ਸੇਵਕਾਂ ਨੂੰ ਉਦੋਂ ਫਰਾਲਾ ਬਖਸ਼ਿਸ਼ ਕੀਤਾ ਪਾਤਸ਼ਾਹ ਜੀ ਪਿਛਲੇ ਸਮੇਂ ਤੋਂ ਪਾਤਸ਼ਾਹ ਜੀਓ ਆਪ ਜੀ ਕੀ ਪਵਿੱਤਰ ਬਾਣੀ ਦੇ ਪਾਤਸ਼ਾਹ ਜੀ ਸ੍ਰੀ ਸਾਹਿਬ ਪਾਠ ਸਾਹਿਬ ਦੀ ਰਮਤਾ ਹੋਈ ਪਾਤਸ਼ਾਹ ਜੀਓ ਆਨਲਾਈਨ ਸੇਵਾ ਬੇਅੰਤ ਗੁਰਪਾਉ ਦੇ ਵਿੱਚ ਦੇਸ਼ ਅਤੇ ਵਿਦੇਸ਼ ਦੀਆਂ ਸੰਤਾਂ ਜੁੜ ਕੇ ਪਾਤਸ਼ਾਹ ਜੀਓ ਪਵਿੱਤਰ ਬਾਣੀ ਸਰਵਣ ਕਰ ਰਹੀਆਂ ਹਨ ਪਾਤਸ਼ਾਹ ਜੀਓ ਆਪ ਜੀ ਨੇ ਬਖਸ਼ਿਸ਼ ਕੀਤੀ ਬਾਣੀ ਆਪ ਤੋਂ ਮੱਧ ਭਾਗ ਪਹੁੰਚੀ ਆਦਾਤਾ ਜੀ ਕਿਰਪਾ ਕਰਨੀ ਆਪ ਤੋਂ ਮੱਧ ਤੱਕ ਜਿਨੀਆਂ ਵੀ ਸਿੱਖ ਸੰਤਾਂ ਮਾਈ ਭਾਈ ਵੀਰ ਬਜ਼ੁਰਗ ਪਾਤਸ਼ਾਹ ਜੀ ਪਵਿੱਤਰ ਬਾਣੀ ਪੜ ਸੁਣ ਰਹੇ ਹਨ ਪਾਤਸ਼ਾਹ ਜੀ ਕਿਰਪਾ ਕਰਿਓ ਸਰਬੱਤ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਿਓ ਬਾਣੀ ਪੜਦੇ ਆਂ ਸੇਵਾ ਕਰਦੇ ਆਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ ਆਪ ਬਖਸ਼ੰਤ ਪਿਤਾ ਹੋ ਕਿਰਪਾ ਕਰਕੇ ਬਖਸ਼ ਲੈਣਾ ਅਗੋਤ ਉਸਤ ਮਤਵਸ਼ਿਸ਼ ਕਰਨੀ ਦਰ ਘਰ ਨਾਲ ਜੋੜਨ ਦਾ ਦਰ ਕਰਦੀ ਸੇਵਾ ਚਰਨਾਂ ਦਾ ਪਿਆਰ ਬਖਸ਼ਿਸ਼ ਕਰਨਾ ਵਿਦੇਸ਼ ਵਿਦੇਸ਼ ਵਿੱਚ ਬੇਟੀਆਂ ਸੁਖ ਸੰਤਾਂ ਦੇ ਸਿੱਖੇ ਮੇਰ ਭਰਿਆਂ ਤੱਕਣਾ ਕਾਰਜਾਂ ਵਿੱਚ ਸੁਪੰਤਤਾ ਬਖਸ਼ਿਸ਼ ਕਰਨੀ ਪਾਤਸ਼ਾਹ ਜੀ ਇਸੇ ਤਰ੍ਹਾਂ ਆਪਣੇ ਦਰ ਘਰ ਨਾਲ ਜੋੜ ਕੇ ਰੱਖਣਾ ਪਾਤਸ਼ਾਹ ਜੀ ਜਿਸ ਤਰ੍ਹਾਂ ਆਪ ਜੀ ਨੇ ਬਖਸ਼ਿਸ਼ ਕੀਤੀ ਹੈ ਪਾਤਸ਼ਾਹ ਜੀ ਆਤ ਤੋਂ ਮੱਧ ਭਾਗ ਤੱਕ ਪਾਤਸ਼ਾਹ ਜੀ ਇਹ ਨਿਰੰਤਰ ਸੇਵਾ ਪਾਤਸ਼ਾਹ ਜੀ ਆਪ ਜੀ ਨੇ ਲਈ ਹੈ ਇਸੇ ਤਰ੍ਹਾਂ ਹੀ ਪਾਤਸ਼ਾਹ ਜੀ ਕਿਰਪਾ ਕਰਨੀ ਮੱਧ ਤੋਂ ਪਾਤਸ਼ਾਹ ਜੀ ਅੰਤ ਤੋਂ ਨਿਰਵਿਘਨਤਾ ਸਹਿਤ ਸੰਪੂਰਨਤਾ ਬਖਸ਼ਿਸ਼ ਕਰਨੀ ਸੇਵਾਦਾਰਾਂ ਦੀ ਸੀਸ ਤੇ ਮਿਹਰ ਪਰਿਆ ਹੱਥ ਰੱਖਣਾ ਤੁੰਦਸਤੀਆਂ ਬਖਸ਼ਿਸ਼ ਕਰਨੀਆਂ ਪਾਤਸ਼ਾਹ ਜੀ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ ਪਾਤਸ਼ਾਹ ਜੀ ਆਪ ਜੀ ਦੇ ਪਾਵਨ ਚਰਨਾਂ ਵਿੱਚ ਖੜਾ ਪ੍ਰਸ਼ਾਦ ਹਾਜ਼ਰ ਹੈ ਪਾਤਸ਼ਾਹ ਪ੍ਰਵਾਨ ਹੋਵੇ ਪ੍ਰਵਾਨਿਆ ਸੰਗਤ ਵਿੱਚ ਵਰਤੇ ਜੋ ਜੀ ਸਕੇ ਸਮੁਖ ਵਾਹਿਗੁਰੂ ਵਾਹਿਗੁਰੂ ਨਾਮ ਜਪੇ ਕਰੋ ਕਿਰਪਾ ਲਾਹੇ ਕੁੰਬਖਸ਼ ਕੇ ਸੰਗਤਾਂ ਨੂੰ ਨਿਹਾਲ ਕਰੋ ਪਾਤਸ਼ਾਹ ਜੀ ਅਤੇ ਮਦ ਭਾਗ ਤੋਂ ਅੱਗੇ ਬਾਣੀ ਆਰੰਭ ਕਰਨ ਦੀ ਆਗੈ ਬਖਸ਼ੋ ਸਹੀ ਪਿਆਰਿਆਂ ਦੇ ਮੇਲ ਜਿਨ੍ਹਾਂ ਮਿਲਿਆ ਅਰਜ਼ੀਕਰ ਨਾਮ ਜਪਿਆ ਹੋਆ ਧੰਨ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੀ ਭਾਣੀ ਸਰਬਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾਤੇ ਬੋਲੇ ਇਸੋ ਨਿਹਾਲ ਸਤਨਾਮ ਵਾਹਿਗੁਰੂ ਸਾਹਿਬ ਜੀਓ ਜੇਤਾ ਸਮੰਦ ਸਾਗਰ ਨੀਰ ਭਰਿਆ ਦਿੱਤੇ ਔਗਣ ਹਮਾਰੇ ਦਇਆ ਕਰਹੁ ਕਿਛ ਮੇਰੇ ਉਪਾਵੋ ਡੁੱਬਦੇ ਪੱਥਰ ਤਾਰੇ ਜੀਣਾ ਅਗਨ ਬਰਾਬਰ ਤਪੈ ਪੀਤਰ ਵਗੇ ਕਾਤੀ ਰਣਵਤ ਨਾਨਕ ਹੁਕਮ ਪਛਾਨੈ ਸੁਖ ਹੋਵੇ ਦਿਨ ਰਾਤੀ ਸੁਖ ਹੋ ਟਲ ਗੁਰ ਸੇਵੈ ਅਹਨ ਸੁ ਸਹਜ ਸੁਭਾਏ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ ਸਤਨਾਮ ਵਾਹਿਗੁਰੂ ਸਾਹਿਬ ਜੀਓ ਜੈਤਿ ਸ੍ਰੀ ਮਹੱਲਾ ਪੰਜਵਾ ਵਾਰ ਸਲੋਕਾਂ ਨਾਲ ਇੱਕ ਓੰਕਾਰ ਸਤਗੁਰ ਪ੍ਰਸਾਦ ਸਲੋਕ ਆਦ ਪੂਰਨ ਮਦ ਪੂਰਨ अंतः पूर्ण परमेश्वर है सिमरंत संत सर्वत्र रमणं नानक अगोना सुन जगदीश्वर है आदपूरण महदपूरण ਅੰਤਪੂਰਣ ਪਰਮੇਸ਼ਵਰ ਹੈ ਸਿਮਰੰਤ ਸੰਤ ਸਰਵ ਉੱਤਰ ਰਮਣੰ ਨਾਨਕ ਅਗੁਨਾ ਸੁਨ ਜਗਦੀਸ਼ਵਰ ਹੈ ਵੇਖਣਾ ਸੁਨਣਾ ਸੁਨਾਵਣੋ ਮਨਮਹ ਦ੍ਰਿੜਿਆ ਸਾਚ ਭੂਰ ਰਹਉ ਸਰਵਤਰ ਮੈਂ ਨਾਨਕ ਹਰ ਰੰਗ ਰਾਤ ਪਉੜੀ ਹਰ ਏਕ ਨਰੰਜਣ ਗਾਈਐ ਸਾਵੇ ਅੰਤਰ ਸੋਈ ਕਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋ ਹੋਈ ਖਿਨ ਮਹਾ ਥਾਪ ਉਥਾਪ ਦਾ ਤਿਸ ਵेन ਨਹੀਂ ਕੋਈ ਖੰਡ ਬ੍ਰਹਮੰਡ ਪਾਤਾਲ ਦੀਪ ਰਵਿਆ ਸਭ ਲੋਈ ਜਿ세 ਆਪੁ ਬੁਝਾਏ ਸੋ ਗੁਜਸੀ ਨਿਰਮਲ ਜਨ ਸੋਈ ਕਿਨ ਮਹ ਥਾਪ ਉਥਾਪਦਾ ਜਿਸ ਵेन ਨਹੀਂ ਕੋਈ ਕੰਡ ਬ੍ਰਹਮਾंड ਪਾਤਾਲ ਦੀਪ ਰਵਿਆ ਸਭ ਲੋਈ ਜਿਸ ਆਪ ਬੁਝਾਏ ਸੋ ਬੁਝਸੀ ਨਿਰਮਲ ਜਨ ਸੋਈ ਵਾਹਿਗੁਰੂ ਜੀ ਕਾ ਖਾਲਸਾ wahid ji ki fateh